ਤੇ ਮਹਾਰਾਜ, ਮੈਨੂੰ ਪਹਿਲਾਂ ਵੀ ਪੁਲਿਸ ਨੇ 3-4 ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ। ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ 20,000 ਰੁਪਈਆ ਸੱਚੋ, ਤੇ ਮੈਨੂੰ 20,000 ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ, ਸਨਾ ਕੀ ਨਾਂ ਸੀ ਉਹਦਾ, ਸਤਨਾਮ ਕੇ ਕੀ, ਮੈਨੂੰ ਨਾਂ ਦਾ ਨਹੀਂ ਚੇਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕੀ ਨਾ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਇਹ ਕੁੱਟ ਕੇ ਭੱਜ ਕੇ ਕੋਠੇ ਤੇ ਚੜ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ ਵੱਡੇ ਤੇ ਨਜਾਇਜ਼ ਕੋਈ ਪਰਚਾ, ਤਦ ਮੇਰਾ ਨਿੱਕਾ ਭਰਾ 12ਵੀਂ ਪਾਸ ਵਾ ਤੇ ਉਹਨੂੰ ਵੀ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇਸ਼ਾਹੀਆਂ। ਇੱਧਰ ਆਓ, ਇੱਧਰ ਆ, ਇੱਧਰ ਆ ਜਾਓ, ਆ ਜਾਓ, ਚਲੋ। ਇੱਕ ਪਾਸੇ ਬਿਆਨ ਦੇਣ, ਇੱਕ ਪਾਸੇ ਉੱਤੇ ਚੜ੍ਹਦੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੈ ਗਿਆ, ਆ ਇੱਧਰ ਇੱਕ ਮਿੰਟ। ਠਹਿਰ, ਠਹਿਰ, ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ।
ਯਾਰ, ਕੀ ਕਰਨੇ ਭਾ?
ਆਓ, ਆ ਵੇਖੋ ਧੱਕੇਸ਼ਾਹੀ, ਆ ਵੇਖੋ, ਆ ਪਰਸਾ ਫੜਿਆ, ਪਰਸਾ ਲਓ।
ਉਹ ਸਬਰ ਕਰ।
ਅਸੀਂ ਕਰਨਾ ਨਹੀਂਗਾ, ਅਸੀਂ ਮਾਰਨਾ ਨਹੀਂ।
ਸਾਈਡ ਤੇ ਹੋ। ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਤੇ ਪ੍ਰੈਸ ਹੈਗੀ ਹੈ ਨਾ?
ਉਹ ਪ੍ਰੈਸ ਆ ਗਈ, ਕੋਈ ਗੱਲ ਨਹੀਂ।
ਕੋਈ ਨਹੀਂ, ਆਓ ਥੱਲੇ ਆਓ।
ਨਾ ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ। ਇਹ ਤੇ ਕੀ ਪ੍ਰੂਫ ਤੇ ਕਰੇ? ਕੱਚ ਖਾਂਦਾ ਮੈਨੂੰ, ਕਾਗਜ਼ ਵਿਖਾ ਆਪਣੀ ਮੀਡੀਆ ਨੂੰ। ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ?
ਉਹਦੀ ਗੜਾਸੀ ਉਹਦੀ ਬਣਾਓ।
ਹੈ ਗੰਡਾਸੀ ਕੋਈ ਨਹੀਂ, ਗੰਡਾਸੀ ਤੋੜਦੇ ਨਹੀਂ, ਕਰ ਲੈ ਦਾਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ।
ਦਾਤਰ ਵੀ ਲਿਆ ਫੜ ਕੇ। ਕਿੱਥੇ?
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ, ਕਰਾਓ ਕਰਾਉਣਾ ਨੁਕਸਾਨ ਤੁਸੀਂ ਪੂਰਾ। ਹੱਦ ਹੋ ਗਈ ਆ।
ਸਰੀਏ ਦੇ ਥੱਲੇ ੜਾ ਪੌੜੀ, ਸਰੀਏ ਦੇ ਥੱਲੇ ੜਾ।
ਨਹੀਂ ਜਾਇਜ਼ ਤੁਸੀਂ ਆ ਕੇ ਤੰਗ ਕਰਦੇ ਮੈਨੂੰ।
ਸਰੀਏ ਥੱਲੇ।
ਪਹਿਲੇ ਉਹ ਤੁਹਾਡੇ
ਸਰੀਏ ਥੱਲੇ। ਤਾਂ ਨਾ ਖਿੱਚ।
ਉਹ ਥੱਲੇ ਹੱਥ ਇਦਾਂ ਸੁੱਟਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ ਵਾਲੀ ਲੱਤ ਰੱਖੀ ਆ ਜਾ ਉੱਤੇ।
ਇੱਥੇ ਇੱਥੇ
ਤੇ ਨਹੀਂ ਆਇਆ ਨਾ ਆਇਆ ਤੂੰ, ਆਇਆ ਤੂੰ ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ, ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋਡ ਹੋ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ? ਕਿਹੜਾ ਕਾਗਜ਼ ਲਿਆਂਦਾ ਵਾ? ਆਓ ਆਓ।
ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਜਾਵੇ ਕੁੜੀ ਉਹਦੀ ਕਮਾਨੀ ਦੀ।
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਸ ਤੇ ਹੋਊ, ਮੈਂ ਕਰਾ ਲੂੰ। ਅੱਗੇ ਪਰਚੇ ਘੱਟ ਵਾ, ਸਵਾਦ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਹਾਂ।
ਮੈਂ 1.5 ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ। ਮੇਰਾ ਡੋਪ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜਿਹੜੀ ਹਸਪੀਟਲ ਮਿਲਦੀ, ਉਹ ਲਿਆਉਣਾ ਇੱਕ ਅੱਧੀ ਗੋਲੀ। ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ ਮੈਂ? ਨਿਆਣੇ ਛੱਡ ਕੇ ਬੁੱਢੇ, ਮੈਨੂੰ ਅਟੈਕ ਹੋਇਆ, ਮਾਂ ਮਾਂ ਪਿਓ ਮੇਰਾ ਉਹਦਾ ਰੁਲਦਾ ਫਿਰਦਾ। ਦੱਸੋ ਨਾ ਮੈਨੂੰ ਮੈਂ ਕਿੱਧਰ ਜਾਵਾਂ? ਆ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ, ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ? ਥੱਲੇ ਚੱਲਦਾ ਤੈਨੂੰ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ, ਫਿਰਕੀਆਂ ਜਿਹੀਆਂ ਲੈਂਦੀਆਂ ਨੂੰ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ, ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਡਰ ਗਿਆ ਹੁਣ।
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉੱਥੇ ਤੁਰ ਪੈਣਾ।
ਮੁਕੱਦਮੇ 'ਚ ਲੈਣ ਆਏ ਤੈਨੂੰ।
ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ। ਥੱਲੇ ਆ ਤੂੰ।
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ ਤੂੰ।
ਕਾਹਦੇ ਵਾਸਤੇ ਆਈ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ।
ਥੱਲੇ ਆ, ਦੱਸਦੇ ਤੈਨੂੰ, ਸਾਬਤ ਕਰਾਂਗੇ ਕੁਛ।
ਇਹ ਜਵਾਬ ਦੇ ਲਓ, ਮੈਂ ਥੱਲੇ ਆ ਜਾਊ। ਦੋ ਜਵਾਬ। ਹੈਂ,
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ ਤੈਨੂੰ।
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਜੀ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ,
ਆਪ ਹੀ ਥੱਲੇ ਆ ਜਾ।
ਓਏ ਆ ਜਾ, ਥੱਲੇ
ਕੱਚ ਆਏ ਪਰ
ਥੱਲੇ ਆ ਜਾ ਫਿਰ।
ਆ ਜਾ, ਥੱਲੇ ਆ ਜਾ।
ਐਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਮੈਂ ਖਲੋਤਾ ਤੇ ਇੱਥੇ ਖਾਓ ਸੌ ਤੁਸੀਂ।
ਚਲ ਪ੍ਰਧਾਨ ਦੇ ਕਹਿਣ ਤੇ ਹੀ ਆ ਜਾ।
ਮੈਂ ਕਿਹਾ ਪ੍ਰਧਾਨ ਦੇ ਕਹਿੰਦਾ ਜੇ ਨਾ ਉਹਦਾ ਸਿਰ ਵੱਢ ਕੇ ਕਦੀ ਸੁੱਟਾਂਗਾ ਆਪਣਾ।
ਜਾ ਆ ਜਾ ਫਿਰ, ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ, ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ ਜਾ।
ਆ ਜਾਊਗਾ, ਉਹ ਤਾਂ ਨਹੀਂ ਕੋਈ ਗੱਲ
ਆਹੋ, ਨਾ ਆਊਂਗਾ
ਚੱਲ ਤਾਰ
ਮੰਨਦਾ ਬੇਲੀ।
ਤੇ ਹੱਦ ਹੋ
ਫਿਰ, ਤਾਰ ਫਿਰ,
ਉਹ ਮੰਨਦਾ।
ਗਈ ਯਾਰ।
ਤਾਰ ਫਿਰ,
ਬੰਦੇ ਜ਼ਿੰਮੇਵਾਰੀ ਨਹੀਂ ਚੁੱਕਦੇ ਬੰਦਿਆਂ ਦੀਆਂ।
ਹੈ ਤੇ ਪੱਕਾ ਬੰਦਾ, ਉਹ ਆ ਜੂ ਆ ਥੱਲੇ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣਾ, ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਹਾਂ।
ਤਾਂ ਤੂੰ ਆ ਫੜੀ ਆ ਤੇ ਚੁੱਕਣ ਜ਼ਿੰਮੇਵਾਰੀ ਡਿਆ।
ਉਹ ਡਾਂਗ ਨਾਲ ਪਿਆਰ ਰੱਖ ਤੇ ਥੱਲੇ ਆ ਜਾ।
ਉਹ ਨਹੀਂ ਨਹੀਂ, ਏਦਾਂ ਨਹੀਂ ਗੱਲਾਂ ਬਣਦੀਆਂ।
ਫੇਰ ਉਹਨੇ ਤੂੰ ਵੀ ਗੜਾਸੀ ਫੜੀ ਹੈ।
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ ਮੇਰੇ ਕੋਲ। ਇਹ ਗੱਲ ਦਾ ਜਵਾਬ ਦੇ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੀ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਹੁਤ ਵਧੀਆ ਜੀ।
ਨਜਾਇਜ਼ ਨਹੀਂ ਕਰਦੇ, ਆ ਜਾ।
ਉਹ ਨਜਾਇਜ਼ ਆ ਕਿਉਂ ਲਿਆ?
ਨਹੀਂ ਹੁੰਦੀ, ਆ ਜਾ ਥੱਲੇ,
ਹਾਂਜੀ ਹਾਂਜੀ।
ਹੈਂ, ਬਸੇ ਤੁਸੀਂ ਹੱਥ 'ਚ ਫੜਿਆ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ।
ਥੱਲੇ ਆ ਜਾ।
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ, ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਵ ਮੈਂ ਆਇਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਹਾਂ, ਡੋਰ ਦੇ ਦਿਓ ਉਹਨਾਂ ਨੂੰ ਬਣਾ ਕੇ ਕੋਈ ਮੋਤਬਾਰਾਂ ਦੇ ਹਾਜ਼ਰੀ ਕਿਸੇ ਦੀ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਤੁਰ ਪੈਣਾ।
ਤੇ ਜੇ ਥਾਣੇ ਜਾਣਾ ਤੇ ਫਿਰ ਕੱਲ੍ਹ ਦਾ ਰੱਖ ਲਓ ਟਾਈਮ।
ਲਿਆਓ ਮੈਨੂੰ ਕੱਚ ਫੜ ਦੇ।
ਥੱਲੇ ਆ, ਫਿਰ ਦੱਸਨੇ ਆ।
ਕਿਹੜੀ ਤੂੰ ਥੱਲੇ ਕਿੱਦਾਂ ਆ ਜਾ? ਇੱਥੇ ਨੀ ਦੱਸਿਆ ਜਾਂਦਾ।
ਨਾ, ਇੱਥੇ ਨੀ
ਆਹੋ।
ਇੱਥੇ ਦੱਸੋ।
ਥੱਲੇ ਆ।
ਨਾ, ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਊ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ।
ਮੈਂ ਕਿਹਾ ਨਹੀਂ ਤੇ
ਸੋਹਣਾ ਬਾਊ ਬਣ।
ਨਹੀਂ, ਮੈਨੂੰ ਕਰਨ ਡਿਆ, ਸਰਜੀਤ ਕਰਨ ਡਿਆ ਫੋਨ, ਅਜੇ ਮੇਰੇ ਕੋਲ ਨਹੀਂ ਆਏ, ਉਦਾਂ ਰਾਜੀਨਾਮਾ ਲੈ ਕੇ ਨਹੀਂ ਆਏ ਅਜੇ ਤਾਈਂ।
ਉਹ ਮੰਨਣ ਮਤਲਬ ਹੀ ਕੋਈ ਨਹੀਂ। ਤੁਸੀਂ ਮਾਰ ਲਓ ਜੋਰ, ਪਾਣੀ ਪੂਣੀ ਪੀ ਲਓ ਇੱਕ ਵਾਰੀ ਆ ਫਿਰ। ਮਿੰਟ, ਜੇ ਕੋਈ ਮੋਤਬਰ ਬੰਦੇ ਆ ਤੇ ਮੈਂ ਉਹ ਵੇਖਿਆ ਉੱਤਾ ਉੱਤਾ ਪ੍ਰਧਾਨ ਇੱਧਰ ਵੇਖ।
ਨਹੀਂ, ਇਹ ਤਾਂ ਚੜ ਗਏ ਪੌੜੀ ਤੇ, ਤਾਂ ਵੀ ਚੜੇ ਇੱਥੇ।
ਮੈਂ ਇਹ ਆ ਵੀ ਪ੍ਰਧਾਨ ਕਰਨੀ ਦਾ ਵਾਅਦਾ ਤੁਹਾਡੇ ਨਾਲ, ਤੇ ਪ੍ਰਧਾਨ ਜੀ ਇਹ ਨਾ ਸਵੇਰੇ ਤੁਹਾਡੇ ਨਾਲ ਜਾਵਾਂ ਤੇ ਫਿਰ ਬੰਦਿਆਂ ਚ ਘਰਿਆ ਕੇ ਮੂੰਹ ਥੁੱਕ ਦਿਓ। ਤੇ ਮੈਂ ਬੰਦਾ ਪੱਕਾ ਜੇ, ਪਰ ਇਹਨਾਂ ਨੂੰ ਪੁਲਿਸ ਨੂੰ ਯਕੀਨ ਨਹੀਂ ਗਿਆ। ਇਹਨਾਂ ਨੂੰ ਫਿਰ ਕਰ ਲੈਂਦੇ ਆਪਣੀ ਪਾ ਲੈਂਦੇ ਕਾਰਵਾਈ। ਇਹ ਗੱਲ ਤੁਹਾਨੂੰ ਸਹੁੰ ਖਵਾ ਕੇ ਜ਼ਰੂਰ ਅਫਸਰਾਂ ਸਾਹਮਣੇ ਕਹੂੰਗਾ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਇਸ ਤੇ ਗੋਲੀ ਚਲਾਈ। ਮੈਂ ਗੈਂਗਸਟਰ ਹਾਂ, ਆਪਣਾ ਮੈਂ ਟਾਈਮ ਪਾਸ ਕਰ ਲਿਆ ਤਾਂ ਤੁਸੀਂ ਕਹਿੰਦੇ ਵੀ ਮੈਂ ਘਰ ਹੀ ਨਹੀਂ ਰਹਿਣ ਦੇਣਾ।
ਤੇ ਤਾਂ ਹੀ ਤੈਨੂੰ ਕਹਿੰਦਾ ਥੱਲੇ ਆ ਜਾ।
ਤੇ ਮੈਂ ਲਾਈਵ ਹੋ ਗਿਆ, ਮੈਂ ਪਹਿਲੇ ਰੂਪ ਆਉਣਾ ਤੁਹਾਡੇ ਨਾਲ ਫੇਰ ਮਿਲੂੰਗਾ। ਪਹਿਲਾਂ ਤੁਹਾਨੂੰ ਖਾਊਂਗਾ ਇੱਕ ਵਾਰੀ, ਪਹਿਲਾਂ ਆਣੇ ਨੂੰ ਮੈਂ ਰੂਪ ਵਿਖਾਉਣਾ, ਪਹਿਲਾਂ ਵਾਲ ਉਟਾ ਦੇਣੇ ਮੈਂ ਸਾਰੇ, ਪਹਿਲਾਂ ਕਰੀ ਖਾਊਂਗਾ ਮੈਂ।
ਕਿੰਨੇ ਪਿਸਟਲ ਆ ਤੇਰੇ ਕੋਲ? ਪਿਸਟਲ ਕਿੰਨੇ ਆ?
ਜੇਲ੍ਹ 'ਚ ਜਾਣਾ ਪਰ ਪੇਟਾ ਕਿੰਨੇ ਮੰਗਾਉਣੇ? ਬੋਰਾ ਭਰ ਕੇ ਮੰਗਾ ਦਾਂ ਤੈਨੂੰ। ਆਹ ਕਰ ਗੱਡੀ ਨੂੰ ਪਾ ਕਿੰਨੇ ਚਾਹੀਦੇ ਤੇ ਬ੍ਰੈਸਟ ਵਾਲੇ ਲੈ ਕੇ ਦਊਂ ਤੈਨੂੰ ਵਧੀਆ ਵਧੀਆ।
ਵਧੀਆ ਵਧੀਆ। ਹਾਂ,
ਫੋਟੋ ਕੋਲ ਹੀ ਹਥਿਆਰ ਇੱਥੋਂ ਮਰਜ਼ੀ ਜੁੱਤੀਆਂ ਲੈ ਜਾ। ਅਸੀਂ ਤਾਂ ਆਪਣੇ ਘਰ ਬੈਠੇ ਕੀ ਕਰਨਾ ਹਥਿਆਰ ਆ ਕੇ ਫੜ ਫੜ ਨਹੀਂ ਘਰ ਕੁੜੀ ਕਿੰਨੇ ਘਾਟੇ ਪਏ ਹਨ। ਸਾਰਾ ਪਰਿਵਾਰ ਮੇਰਾ ਰੋਣ ਡਿਆ, ਬੱਚੇ ਮੇਰੇ ਕੋਲ ਪੀਤੇ ਪਾਣੀ, ਉਹਨਾਂ ਨੂੰ ਵੀ ਤੁਸੀਂ ਤੰਗ ਕਰਦੇ ਆਣ ਕੇ ਜੀ।
ਚੱਲ ਆ ਜਾ ਹੁਣ, ਬਸ ਕਰ। ਓਏ ਆ ਜਾ, ਬਸ ਕਰ, ਪਾਗਲ ਨਾ ਹੋ ਜੀ ਭੈਣ।
ਜੋ ਤੁਸੀਂ ਇੱਟ ਬੱਬਰ ਚਲਾ ਚਲਾ ਕੇ ਕੀ ਸਾਡੇ ਘਰ ਦਾ ਹਾਲ ਕੀਤਾ ਵਾ, ਇਹ ਕੋਈ ਗੱਲ ਬਣਦੀ ਤੁਹਾਡੀ?
ਇੰਨਾ ਬੋਲੀ ਜਾਂਦਾ।
ਕੀ ਤੁਹਾਡੇ ਕੋਲ ਪ੍ਰੂਫ ਕੀ ਹੈ ਮੈਨੂੰ ਫੜਦਾ, ਇਹ ਦੱਸੋ ਮੈਨੂੰ। ਮੈਂ ਮਰ ਜਾਣਾ ਜਾਂ ਮਾਰ ਦੂੰਗਾ, ਪਹਿਲਾਂ ਮੈਨੂੰ ਪ੍ਰੂਫ ਵਿਖਾਓ।
ਓਏ ਆ ਜਾ ਯਾਰ, ਸਵੇਰੇ ਪੇਸ਼ ਕਰਾ ਕੇ ਤੈਨੂੰ ਜਾਵੀਂ ਆਪਣੇ ਪੇਸ਼ ਕਰਾ
ਕਾਹਦੇ ਲਈ ਆਏ ਤੁਸੀਂ ਮੇਰੇ ਕੋਲ? ਹੈਂ, ਜਿੱਦਾਂ ਮਰਜ਼ੀ ਮੂੰਹ ਚੱਕਦੇ ਆ ਤੁਸੀਂ। ਆ ਜਾ ਚਿੱਟਾ ਵੇਚਦਾ, ਚਿੱਟਾ ਵੇਚਦਾ, ਚਿੱਟਾ ਫੜੇ ਲਓ। ਚਿੱਟਾ ਵੇਚਦਾ ਜਿਹੜਾ ਸਾਲਾ ਜਾ ਕੇ ਤੁਹਾਨੂੰ ਦੱਸਦਾ, ਉਹਨੂੰ ਸੱਦੋ, ਉਹਨੂੰ ਕੋਈ ਤਾਂ ਚੜਨ ਵਾਲੇ ਬਾਬੂ ਲਾ ਕੁੜੀ ਹੋਵੇ ਜਾਣ ਕੇ ਲੋਕ ਮੁੰਡੂ ਕੀ ਲੈਂਦੇ ਭਾਈ। ਲੱਤਾਂ ਬਾਹਾਂ ਭੈਣ ਚੋ ਮੈਂ ਜਿਹਨਾਂ ਚ ਤਲਵਾ ਲਈਆਂ ਕੁੜੀ ਜਾਂ ਪੁਲਿਸ ਨੂੰ ਕੰਮ ਦੇ ਦੇ ਮਾੜੇ ਮੋਟੇ ਵੀ ਚੱਲ ਕੋਈ ਗੱਲ ਨਹੀਂ ਅਫਸਰਾਂ ਸਾਂਝੋ ਤੇ ਜਿੰਨਾ ਤੱਕ ਚੱਲਦਾ ਚਲਾਈ ਗਏ। ਹੁਣ ਨਹੀਂ ਕੁੜੀ ਆ ਸਰਕਲ ਕਿਸੇ ਪੈਸੇ ਦਾ ਪੈਸੇ ਨਹੀਂ ਕਿ ਨਾਲੇ ਮੇਰੇ ਕੋਲ ਦਿੱਤੇ ਜਾਂਦੇ ਨਾ ਮੇਰੇ ਕੋਲ ਹੈਗੇ ਹੀ ਆ, ਕਿੱਥੋਂ ਦਵਾਂ ਪੈਸੇ? ਜੇ ਕੋਈ ਕੰਮ ਕਰਾਂ ਤਾਂ ਦਵਾਂ।
ਤੇ ਮੈਂ ਰੋਟੀ ਪਾਣੀ ਇੱਥੇ, ਮੈਂ ਇੱਥੇ ਰਹਿਣਾ ਜਾਂਦੀ।
ਨਹੀਂ, ਇੱਥੇ ਰਹਿਣ ਕਰਕੇ ਤੈਨੂੰ ਮਾਰਿਆ?
ਹੁਣ ਇਹ ਹੋ ਗਈ ਕੰਮ ਖਰਾਬ।
ਤੇ ਪੜਨ ਦਊਂਗਾ ਮੈਂ?
ਚਲੋ ਜੋ ਸਾਡੇ ਕਰਮਾਂ 'ਚ ਬਾਬੇ ਦੀਪ ਸਿੰਘ ਨੇ ਲਿਖਿਆ ਸਾਡੇ ਉਹ ਹੀ ਹੋਣਾ।
ਜੇ ਮੇਰੇ ਬੱਚੇ ਨਹੀਂ ਰਹਿਣ ਦੇਣੇ ਤੇ ਮੈਂ ਕਿਸੇ ਦੇ ਰਹਿਣ ਦਊਂਗਾ?
ਹਾਂ, ਬਾਬੇ ਦੀਪ ਸਿੰਘ ਨੇ ਲਿਖਿਆ ਕਰਨਾ ਕੋਈ ਨੀ।
ਪਾਓ ਮਾਰੋ ਮੇਰੇ ਬੱਚੇ ਨੂੰ, ਕੋਈ ਹੱਥ ਲਾਓ ਭਲਾ। ਜਦੋਂ ਤੁਹਾਡਿਆਂ ਨੂੰ ਲੱਗਣਗੇ ਫਿਰ ਲੱਗਣਾ ਨਾ ਸੇਕ।
ਚਲੋ ਕੋਈ ਨੀ, ਬੱਚਿਆਂ ਵਾਲੇ ਉਹ ਵੀ ਬੱਚੇ ਉਹਨਾਂ ਦੇ ਵੀ। ਮਹਾਰਾਜ।
ਉਹ ਕਿੱਥੇ ਸੇਵਾ? ਸੇਵੇ ਭਾ, ਇੱਧਰ ਆ।
ਉਹ ਜੋੜੇ ਕਰ ਹੱਥ ਨਾ ਕਿਤੇ ਗਾੜੀ ਜੋੜੀ ਚੰਗਾ। ਤੂੰ ਕਿਹੜੀ ਗੱਲ ਹੱਥ ਜੋੜਦੀ ਤੂੰ?
ਜਾਓ ਤੁਸੀਂ ਸੇਵਾ ਆਪਣੇ ਅੰਦਰ ਕਟਾਓ, ਕਟਾਓ ਆਪਣੇ ਆ ਕੇ ਅੰਦਰ।
ਜਾਓ ਜਾਓ, ਜਾ ਕੇ ਜਾਓ, ਖਲੋ ਚੋਲ ਨਾਲ
ਹੱਥ ਨਹੀਂ, ਹੱਥ ਨਹੀਂ ਜੋੜਨੇ ਕਿਸੇ ਦੇ।
ਜਾਓ।
ਪਹਿਲਾਂ ਮੇਰੇ ਤੇ ਪਹਿਲਾਂ ਮਾੜੇ ਮੋਟੇ ਦੋ ਪਰਚੇ ਗਏ ਲੜਾਈ ਝਗੜੇ ਦੇ। ਇੱਧਰ ਆਓ ਨਾ, ਵੇਖ ਲਓ ਕੀ ਕਰਨੇ ਧੱਕੇ ਸ਼ਾਹੀਆਂ ਉਹ ਉੱਤੇ ਚੜ੍ਹਦੇ। ਇੱਧਰ ਵੇਖੋ, ਇੱਧਰ ਆਓ, ਆ ਜਾਓ ਇੱਧਰੋਂ ਦੀ, ਇੱਧਰ ਆਓ। ਆਹ ਵੇਖੋ ਕੀ ਬਣ ਡਿਆ। ਆਹ ਵੇ ਉੱਤੇ ਦੀ ਪੌੜੀਆਂ ਚੜ੍ਹਦੇ ਆ, ਏਦਾਂ ਚੜ੍ਹਦੇ ਨੇ। ਆਓ ਫਿਰ ਨਾ ਨਾ ਜੇ ਆ ਲੈ ਗਿਆ। ਆ ਇੱਧਰ ਇੱਕ ਮਿੰਟ, ਫਿਰ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਾਲਾ ਅਸੀਂ ਕਰਨਾ ਨੀ ਗਾ, ਅਸੀਂ ਮਾਰਨਾ ਨੀ।
ਮਾਰੋ ਰੋੜੇ।
ਸਾਈਡ ਤੇ ਉਹ ਬੈਗ ਫੜ ਲਓ ਮੇਰਾ।
ਪੌੜੀ ਥੱਲੇ ਸੁੱਟ ਚੱਲੀ।
ਤੇ ਪ੍ਰੈਸ ਹੈਗੀ ਹੈ ਨਾ?
ਮੈਂ ਪ੍ਰੈਸ ਆ ਗਈ, ਕੋਈ ਗੱਲ ਨਹੀਂ ਨਾ, ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ।
ਕੋਈ ਨਹੀਂ, ਆਓ ਥੱਲੇ ਆਓ।
ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਚ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ, ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲੋਂ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ ਹੈ?
ਉਹਦੀ ਗੜਾਸੀ ਉਹਦੀ ਬਣਾਓ।
ਗੰਡਾਸੀ ਕੋਈ ਨਹੀਂ, ਗੰਡਾਸੀ ਤੋੜਦੇ ਨਹੀਂ ਕਰ ਲੱਗ ਦਾਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ। ਦਾਤਰ ਵੀ ਲਿਆ ਫੜ ਕੇ ਕਿੱਥੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ, ਕਰਾਉਣਾ ਨੁਕਸਾਨ ਤੁਸੀਂ ਪੂਰਾ। ਰੱਖਦੇ ਹੱਥ ਇਦਾਂ ਸੁੱਟਣਾ ਉਦਾਂ ਹੀ ਹੋਣਾ।
ਰੱਖ ਲਾ ਹੱਥ ਉੱਤੇ ਆ ਲੱਤ ਰੱਖੀ, ਆ ਜਾ ਉੱਤੇ।
ਇੱਥੇ ਇੱਥੇ
ਤੇ ਨਹੀਂ ਆਇਆ ਨਾ ਆਇਆ ਤੂੰ ਆਇਆ ਥੱਲੇ, ਤੂੰ ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋਡ ਉਹਦੇ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ? ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ, ਨਾ ਇਹਨਾਂ ਲੈ ਆਜੋ।
ਗੜਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਆ।
ਆ ਮੇਰਾ ਲਾਲ ਸ਼ੁਕਰ ਆ ਗਿਆ।
ਹੁਣ ਦੱਸੀ ਜਾਈਂ ਜੋ ਮੈਂ ਤੈਨੂੰ ਪੁੱਛੂੰਗਾ ਚੰਗਾ।
ਤੇ ਨਾਲੇ ਪੈਸੇ ਮੰਗਦਾ ਮੇਰੇ ਕੋਲ 20,000 ਰੁਪਇਆ ਕੱਟੋ, ਮੈਨੂੰ 20,000 ਰੁਪਇਆ ਦੇ।
ਸਰ, ਸਰ, ਪਰੇ ਹੋ ਜਾਓ।
ਦਾਤਰ ਵੀ ਲਿਆ ਫੜ।
ਆਜੋ।
ਸਰੀਰ ਥੱਲੇ ਆ ਜਾ।
ਐਵੇਂ ਹੁਣ ਮੈਂ ਬੜੀ ਪੱਕੀ ਬਣਾਈ ਆਵੇ ਦੁਨੀਆ ਤੋਂ ਦੀ ਜ਼ਮਾਨੇ ਦੀ।
ਥੱਲੇ ਆ ਜਾ, ਤੇਰੇ ਤੇ ਕੋਈ ਫਰਕ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਮੇਰੇ ਤੇ ਹੋਊ, ਮੈਂ ਕਰਾ ਲੂੰ। ਅੱਗੇ ਪਰਚੇ ਘੱਟ ਵਾ, ਸਵਾਦ ਦੋ ਤੇ ਕਰਾਵਾਂ।
ਕਿੰਨੇ ਪਰਚੇ ਅੱਗੇ?
ਪਰਚੇ ਅੱਗੇ ਪੰਜ ਚਾਰ ਅੱਗੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੇ ਮੈਂ ਦੱਸਦਾ ਹੀ।
ਆ ਜਾ, ਆ ਜਾ।
ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਦੀਆਂ ਨਦੀਆਂ ਨੂੰ ਫੜਨ ਨੂੰ।
ਓਏ ਆ ਜਾ, ਆ ਜਾ।
ਹਾਂ, ਤੇ ਮੈਂ ਚੱਲ ਜੂਗਾ। ਦੱਸੋ ਕਾਗਜ਼ ਕਿਹੜਾ?
ਅੱਜ ਦੱਸਾਂਗੇ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਇਆ ਮੈਨੂੰ?
ਤੇਰੇ ਤੇ ਮੁਕੱਦਮਾ ਦਰਜ ਹੈ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉੱਥੇ ਤੁਰ ਪੈਣਾ।
ਮੁਕੱਦਮੇ 'ਚ ਲੈਣਾ ਸੀ ਤੈਨੂੰ।
ਮੇਰੇ ਕੋਲ ਕੋਈ ਚੀਜ਼ ਫੜੀ ਆ?
ਤੇਰੇ ਤੇ ਮੁਕੱਦਮਾ ਦਰਜ ਹੈ। ਥੱਲੇ ਆ ਤੂੰ।
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ।
ਕਾਹਦੇ ਵਾਸਤੇ ਆ ਜੀ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨ ਆਈ? ਇਹ ਗੱਲ ਦਾ ਜਵਾਬ ਦੇ ਦਿਓ ਮੈਨੂੰ।
ਥੱਲੇ ਆ, ਦੱਸਦੇ ਆ।
ਇਹ ਜਵਾਬ ਦੇ ਦਿਓ, ਮੈਂ ਥੱਲੇ ਆ ਜਾਊ।
ਤੈਨੂੰ ਸਾਬਤ ਕਰਾਂਗੇ ਕੋ।
ਦੋ ਜਵਾਬ। ਹੈਂ,
ਹੁਣ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰ।
ਇਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਵੀ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਵਾ ਖਲੋਤਾ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ। 10 ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰੈਫਰ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ, ਟਰੋੜੇ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
10 ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ। ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ, ਸਰਪੰਚ ਸਰਪੰਚ ਕੇ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ।
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਜੇ ਉੱਪਰ ਚੜ੍ਹਿਆ, ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।